ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤੁਹਾਡੇ ਵਾਸਤੇ ਬੰਬੇ ਕਾਟਨ ਦੇ ਸੂਟ ਲੈ ਕੇ ਆਏ ਜੀ। ਸਾਰੇ ਇਹ ਆਲ ਓਵਰ ਸੂਟ ਨੇ, ਵਿੱਚ ਆਪਣੇ ਮੈਚਿੰਗ ਸੂਟ ਵੀ ਹੋਣਗੇ ਤੇ ਇਹਨਾਂ ਦਾ ਜਿਹੜਾ ਪ੍ਰਾਈਜ਼ ਹੋਊਗਾ ਜੀ, ਆਪਾਂ ਤੁਹਾਨੂੰ 500 ਦਾ ਦੇਵਾਂਗੇ। ਜੇ ਮਾਰਕੀਟ ਰੇਟ ਹੈ ਇਹਨਾਂ ਦਾ 800 ਹੈ ਜੀ, ਤੇ ਆਪਾਂ ਇਹਨਾਂ ਨੂੰ ਤੁਹਾਨੂੰ 500 ਰੁਪਏ ਵਿੱਚ ਦੇਵਾਂਗੇ। ਬਹੁਤ ਹੀ ਪਿਆਰਾ ਕੱਪੜਾ ਹੈਗਾ, ਬੰਬੇ ਕਾਟਨ 'ਚ ਆ ਤੇ ਇਹਦੀ ਕੱਟ ਰਹੂਗੀ ਜੀ 3.5 ਮੀਟਰ। ਇਹਦੀ ਕੱਟ 3.5 ਮੀਟਰ ਰਹੂ, ਇਹਦਾ ਪਣਾ ਵੱਡਾ ਗਾ, ਇਹ 3.5 ਮੀਟਰ 'ਚ ਆਪਣਾ ਇਹ ਸੂਟ ਬਣ ਜੂਗਾ। ਇੱਕ ਇਹ 'ਚ ਆਪਣਾ ਇਹ ਕਲਰ ਆ, ਹੋਰ ਤੁਹਾਨੂੰ ਵੱਖ-ਵੱਖ ਕਲਰ ਦਿਖਾਵਾਂਗੇ ਆਪਾਂ। ਇੱਕ ਆ ਗਿਆ ਜਿਹਦੇ ਵਿੱਚ ਇਹ ਪ੍ਰਿੰਟ, ਇਹਨਾਂ ਦੇ ਪ੍ਰਿੰਟ ਵੀ ਅੱਡ ਹੋਣਗੇ ਤੇ ਕਲਰ ਵੀ ਅੱਡ ਹੋਣਗੇ। ਰੇਟ ਇਹਨਾਂ ਦਾ ਸੇਮ ਰਹੂਗਾ ਜੀ, ਜਿਹੜੇ ਆਪਾਂ ਤੁਹਾਨੂੰ ਆਲ ਓਵਰ ਸੂਟ ਦਿਖਾਵਾਂਗੇ। ਇਹ ਬੰਬੇ ਕਾਟਨ ਦਾ ਕੱਪੜਾ, ਸੌਫਟ ਸੌਫਟ ਕੱਪੜਾ ਹੈਗਾ। ਇਹਦੇ ਵਿੱਚ ਇਹ ਆ ਗਿਆ, ਇਹ ਮਹਿਰੂਮ ਕਲਰ ਦਾ, ਉੱਤੇ ਵਾਈਟ ਤੇ ਥੋੜਾ ਜਿਹਾ ਬਲੂ ਦਾ ਬਣਿਆ ਹੋਇਆ ਹੈਗਾ ਤੇ ਵਿੱਚ ਥੋੜਾ ਥੋੜਾ ਗ੍ਰੀਨ ਵੀ ਦਿੱਤਾ ਹੋਇਆ ਹੈਗਾ। ਇਹਦੀ ਕੱਟ ਵੀ ਰਹੂ 3.5 ਮੀਟਰ ਤੇ ਇਹਦਾ ਪ੍ਰਾਈਸ ਵੀ 500 ਰਹੂਗਾ ਜੀ। ਇੱਕ ਆਪਣੇ ਕੋਲੇ ਇਹ ਆ ਗਿਆ, ਬਹੁਤ ਹੀ ਪਿਆਰਾ ਕਲਰ ਹੈ। ਇਹ ਮਸਟਰਡ ਕਲਰ ਦੇ ਵਿੱਚ ਬਣਿਆ ਹੋਇਆ। ਪ੍ਰਿੰਟ ਦੇਖੋ ਜੀ ਕਿੰਨੀ ਸੋਹਣੀ ਆ। ਮਸਟਰਡ ਕਲਰ ਵਿੱਚ ਬਣਿਆ ਹੋਇਆ, ਇਹਦਾ ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹਦੀ ਕੱਟ ਵੀ 3.5 ਮੀਟਰ ਰਹੂ, ਇਹਨਾਂ ਦਾ ਪਣਾ ਵੱਡਾ ਹੈਗਾ ਤੇ ਇਹਦਾ ਰੇਟ ਰਹੂਗਾ ਜੀ 500 ਰੁਪਏ। ਇਹਨਾਂ ਦਾ ਮਾਰਕੀਟ ਰੇਟ 800, ਆਪਾਂ ਤੁਹਾਨੂੰ ਡਿਸਕਾਊਂਟ ਤੇ 500 ਰੁਪਏ 'ਚ ਦੇ ਰਹੇ ਹਾਂ। ਬੰਬੇ ਕਾਟਨ ਕੱਪੜਾ ਸਾਰਾ, ਕੱਪੜੇ ਦੀ ਫੁੱਲ ਗਾਰੰਟੀ ਹੋਊਗੀ। ਜੇਕਰ ਤੁਸੀਂ ਕੋਈ ਵੀ ਸੂਟ ਆਰਡਰ ਕਰਦੇ ਹੋ ਤਾਂ ਜੇ ਤੁਹਾਡੇ ਨਹੀਂ ਵੀ ਪਸੰਦ ਆਉਂਦਾ ਤਾਂ ਆਪਾਂ ਉਹਨਾਂ ਨੂੰ ਇੱਕ ਵੀਕ ਵਿੱਚ ਵਾਪਸ ਵੀ ਚੇਂਜ ਤੁਸੀਂ ਕਰਵਾ ਸਕਦੇ ਹੋ। ਇਸ ਤਰ੍ਹਾਂ ਇੱਕ ਆਪਣੇ ਕੋਲੇ ਇਹ ਕਲਰ 'ਚ ਆ ਗਿਆ, ਰੈੱਡ, ਪਿੰਕ ਤੇ ਵਾਈਟ ਵਿੱਚ ਯੈਲੋ ਦੇ ਫਲਾਵਰ ਨਾਲ ਡਿਜ਼ਾਈਨਿੰਗ ਕੀਤੀ ਹੋਈ ਆ। ਬਹੁਤ ਹੀ ਪਿਆਰਾ ਕੱਪੜਾ, ਕੱਪੜਾ ਸੇਮ ਆ ਜੀ ਬੰਬੇ ਕਾਟਨ ਤੇ ਇਹਦੀ ਕੱਟ ਵੀ ਰਹੂਗੀ 3.5 ਮੀਟਰ। ਇਹ ਆਪਣਾ 3.5 ਮੀਟਰ 'ਚ ਸੂਟ ਬਣ ਜਾਂਦਾ। ਇਹਦਾ ਵੀ ਰੇਟ ਰਹੂਗਾ ਜੀ 500 ਰੁਪਏ। ਬੰਬੇ ਕਾਟਨ ਕੱਪੜਾ ਇਹ ਸਭ ਨਾਲ ਸਾਰਾ, ਸਾਰੇ ਕੱਪੜੇ ਦੀ ਤੇ ਕਲਰ ਦੀ ਪੂਰੀ ਗਾਰੰਟੀ ਹੋਊਗੀ ਜੀ। ਇਹ ਆ ਗਿਆ ਆਪਣੇ ਕੋਲੇ ਮੈਚਿੰਗ ਸੂਟ ਜੀ। ਇਹ ਇਹਦੀ ਸ਼ਰਟ ਦਾ ਕੱਪੜਾ ਹੋਊਗਾ, ਇਹ ਵੀ ਬੰਬੇ ਕਾਟਨ 'ਚ ਹੀ ਹੈ ਜੀ। ਇਹ ਇਹਦੀ ਸ਼ਰਟ ਦਾ ਕੱਪੜਾ, ਇਹਦੀ ਬਾਟਮ ਦਾ ਕੱਪੜਾ। ਇਹਦੀ ਕੱਟ ਰਹੂਗੀ ਜੀ 5 ਮੀਟਰ, ਇਹਦੀ ਕੱਟ 5 ਮੀਟਰ ਰਹੂਗੀ ਜੀ ਤੇ ਬਹੁਤ ਹੀ ਸੋਹਣਾ ਕੱਪੜਾ ਹੈ। ਇਹਦੇ ਵਿੱਚ ਥੋੜੀ ਥੋੜੀ ਸ਼ਾਈਨਿੰਗ ਵੀ ਹੈ, ਸ਼ਰਟ ਦੇ ਕੱਪੜੇ 'ਚ ਸ਼ਾਈਨਿੰਗ ਆ ਤੇ ਇਹਦੀ ਕੱਟ ਰਹੂਗੀ ਜੀ 5 ਮੀਟਰ ਤੇ ਇਹਦਾ ਪ੍ਰਾਈਸ ਵੀ 500 ਰੁਪਏ ਹੈ। ਇੱਕ ਆਪਣੇ ਕੋਲੇ ਇਹ ਆ ਗਿਆ, ਇਹ ਆਪਣੇ ਕੋਲੇ ਵਾਈਟ ਤੇ ਬਰਾਊਨ ਜਿਹਦਾ ਹੈਗਾ, ਉੱਪਰ ਫਲਾਵਰ ਬਣੇ ਹੋਏ ਨੇ ਛੋਟੇ ਛੋਟੇ, ਬਲੈਕ ਦੇ ਵਿੱਚ ਇਹਨਾਂ ਦਾ ਬਣਿਆ ਹੋਇਆ ਹੈਗਾ ਮੈਚਿੰਗ ਸਾਰਾ ਜਿਹੜਾ ਸਿਸਟਮ ਹੈ। ਇਹਦਾ ਆਪਣਾ ਬੰਬੇ ਕਾਟਨ 'ਚ ਕੱਪੜਾ ਜੀ, ਇਹਦੀ ਕੱਟ ਰਹੂ 3.5 ਮੀਟਰ, ਇਹਦਾ ਪ੍ਰਾਈਸ ਵੀ ਰਹੂਗਾ ਜੀ 500 ਰੁਪਇਆ। ਇਹਦੀ ਕੱਟ 3.5 ਮੀਟਰ ਰਹੂ, ਇਹਨਾਂ ਦਾ ਪਣਾ ਵੱਡਾ ਹੈਗਾ, ਤਾਂ ਕਰਕੇ ਇਹਨਾਂ ਦੇ ਆਪਣੇ 3.5 ਮੀਟਰ 'ਚ ਆਪਣਾ ਇਹ ਸੂਟ ਪੂਰਾ ਬਣਦਾ ਜੀ। ਇੱਕ ਆਪਣੇ ਕੋਲੇ ਇਹ ਆ ਗਿਆ, ਬਹੁਤ ਹੀ ਪਿਆਰਾ ਕਲਰ ਆ ਤੇ ਇਹਨਾਂ 'ਚ ਮੈਚਿੰਗ ਵੀ ਇਹਨਾਂ ਦੀ ਬਹੁਤ ਸੋਹਣੀ ਕੀਤੀ ਹੋਈ ਆ। ਇਹਦੀ ਕੱਟ ਵੀ ਰਹੂ 3.5 ਮੀਟਰ, ਬੰਬੇ ਕਾਟਨ ਕੱਪੜਾ ਜੀ, ਇਹ 3.5 ਮੀਟਰ ਇਹਦੀ ਕੱਟ ਰਹੂਗੀ ਤੇ 500 ਦਾ ਇਹ ਆਪਣਾ ਸੂਟ ਬਣੂਗਾ ਜੀ। ਤੇ ਇਹ ਜਿਹੜੇ ਆਪਾਂ ਤੁਹਾਨੂੰ ਸਾਰੇ ਸੂਟ ਵਿਖਾਇਆ, ਇਹਨਾਂ ਦਾ ਪ੍ਰਾਈਸ 5-500 ਰੁਪਏ ਆ। ਤੇ ਇਹ ਜਿਹੜਾ ਆਪਣੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਹਾਨੂੰ ਕੋਈ ਵੀ ਸੂਟ ਜਾਂ ਕਲਰ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਤੇ ਤੁਸੀਂ ਇਹ ਜਿਹੜਾ ਵੀ ਸੂਟ ਆਰਡਰ ਕਰੋਗੇ, ਅਸੀਂ ਤੁਹਾਡੇ ਘਰ ਤੱਕ ਪਹੁੰਚਦਾ ਕਰ ਦਾਂਗੇ। ਤੇ ਕਿਵੇਂ ਲੱਗੇ ਸੂਟ ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ।